ਰੋਜ਼ ਮੰਡੀਆਂ ਦੀ ਮਹਿਰ ਮੈਂ ਤੈਨੂੰ ਪਤਾ ਰੋਜ਼ ਪੱਕੀ ਵਪਾਰ ਨੇ ਤੂੰ। ਐ ਤਾਂ ਦੇਖਿਆ ਕਰ ਵੀ ਰਾਤ ਨੂੰ ਐਖੜਾ ਲਾ ਦਈਏ ਬੱਕਰੀ ਵੇਚਣ ਜੋਗੀ ਹੋ ਜੇ। ਹੁਣ ਮੈਂ ਕੀ ਤਾਂ ਇਹਨਾਂ ਨੂੰ ਕਹੂੰਗਾ ਕੀ ਤੈਨੂੰ ਕਹੂੰਗਾ।
ਜ਼ਰੂਰੀ ਆ ਤਾਂ ਸੋਹਣੀ ਸੋਹਣੀ ਲੱਗਦੀ ਆ ਥੱਲੋਂ।
ਜ਼ਰੂਰੀ ਹੈ ਨਾ? ਹਾਂ ਥੱਲਿਓਂ ਸੋਹਣੀ ਲੱਗਦੀ ਐ। ਇੰਨਾ ਟਾਈਮ ਨਹੀਂ ਵਾਪਸ ਕਰਨ ਦਾ ਇਹ ਮੈਨੂੰ ਕਿੱਥੋਂ ਖਿੱਚੀ ਫਿਰਨਗੇ? ਇੱਕ ਦਿਨ ਨਹੀਂ ਮੈਨੂੰ ਟਾਈਮ। ਪੰਚਾਇਤਾਂ ਆਉਂਦੀਆਂ ਫਿਰਨਗੀਆਂ ਫਿਰ ਵੀ ਮਾਈ ਮਾਈ ਜਿਆਦਾ ਤੈਨੂੰ ਵੀ ਨਹੀਂ ਮਾਰਦਾ 20000 ਦੀ ਬੱਕਰੀ ਵੇਚਤੀ।
ਉਹ ਤਾਂ ਦੇਖ ਕੇ ਵੀਰੇ ਪਤਾ ਲੱਗ ਜਾਂਦਾ ਦੁੱਧ ਵਾਲੀ
ਠੀਕ ਆ
ਹੱਸ ਲੈ ਮਜ਼ਾਕ ਹਾਸੀ ਕਰ ਲਈ ਬਿੰਦ ਝੱਟ ਵੀਡੀਓ ਬਣ ਗਈ। ਤੂੰ ਸਾਡੀਆਂ ਮਾਈ ਵਰਗੀ ਐ ਰੋਜ਼ ਮੰਡੀਆਂ 'ਚ ਫਿਰਦੇ ਆਪਾਂ। ਗੁੱਸਾ ਨਾ ਕਰੀ ਸਾਡੀ ਗੱਲ ਦਾ। ਕਰਦੇ ਆ ਕੱਚੀ ਪੱਕੀ।
ਬੱਕਰੀ ਚੰਗੀ ਆ
ਪੱਠ ਨੇ ਬਾਅਦ ਵਿੱਚ ਲਾ ਲਿਆ ਸਮਝ ਲੈ।
ਨਾ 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 ਮੈਂ ਮਾਈ ਉਹਨਾਂ ਕਰੀ ਹੱਥ ਬਸ 21000 ਦੀ ਹੋ ਗਈ।
ਮੋੜੀ ਨਾ ਮਾਈ ਹੁਣ ਤੂੰ ਵੀ ਹੋ ਗਈ। ਹੋ ਗਈ।
ਨਾ।
ਹੋ ਗਈ ਹੋ ਗਈ ਹੋ ਗਈ ਹੋ ਗਈ ਹੋ ਗਈ ਹੁਣ
ਬਸ ਹੈ ਮਾਈ ਵਿਚਾਲੋ ਇੱਧਰ।
ਅਰੇ ਉੱਥੇ ਵਗ ਜਾ। ਉਹ ਬੂਟੇ ਕੋਲੇ ਵਗ ਜਾ ਵਿਆਹ ਵਾਲੇ ਮੁੰਡੇ
ਮੈਂ ਜਾਣਾ ਮਾਈ ਇੱਧਰ ਕੱਢ।
ਫੜ ਕੇ ਕੱਢ ਲੈ।
ਕੰਨ ਫੜ ਲੋਗਾ ਬਾਈ। ਪਿਛਾ ਨੂੰ ਹੋ ਜਾਓ ਜੀ ਪਿਛਾ ਨੂੰ ਹੋ ਜਾਓ ਪਿਛਾ ਨੂੰ ਬਾਈ ਚੌੜਾ ਕਰੋ ਖਾੜਾ ਚੌੜਾ।
ਚਲੋ ਜੀ। ਲਓ ਜੀ ਲੌਂਗੋਵਾਲ ਬੱਕਰੀ ਦੀ ਮੰਡੀ ਤੇ ਖੜਿਆਂਗੇ ਸੌਦਾ ਕਰ ਦਿਆਂਗੇ ਤੇ
ਇੱਧਰ ਹੋ ਜਾਓ ਬਾਈ
ਇਸ ਬੱਕਰੀ ਦਾ ਸੌਦਾ ਹੋ ਰਿਹਾ।
ਕਿਹਦਾ ਕਿਵੇਂ ਰਾਜੂ ਬੱਕਰੀ ਦਾ
ਮਾਈ ਕਹਾਂ ਨੂੰ ਕਰ ਬਣ ਜਾ ਖਿੱਚ ਕੇ।
ਭਾਈ ਮਾਈ ਦੀ ਬੱਕਰੀ ਦੇ ਨਾਲ ਸੌਦਾ ਹੋ ਰਿਹਾ।
ਖੋਲੇ ਜਾ ਝੋਲਾ ਚਾਲਾ ਕੰਨ ਫੜ ਲੈਣਾ
ਦੇਖੋ ਜੀ ਮਾੜਾ ਸਾਈਡ ਤੇ ਹੋ ਜੀ।
ਕਰ ਲਈਏ ਪਹਿਲਾਂ ਬੱਕਰੀ ਰਾਜੂ ਮਗਰ ਕੀ ਹੈ ਤੇ ਪੱਠਾ ਕਿ ਬੱਕਰਾ ਪੱਠਾ
ਬਈ ਮਗਰ ਪੱਠ।
ਬਾਈ ਜੀ ਆ ਬੱਕਰੀ ਦਾ ਕਰਦੇ ਆ ਪਿੱਛੇ ਪੱਠ
ਮਾਈ ਦੁੱਧ ਦਾ ਤੇ ਥੱਲੇ ਜ਼ਮੀਨ ਨਹੀਂ
ਦੁੱਧ ਬੱਚੇ ਪੀਂਦਾ ਸੀ ਹੁਣੇ ਚੋਲੇ ਚੜਾਈ ਸੀ ਚੋਲਾ ਨਹੀਂ ਚੜਾਉਂਦੇ ਖੁੱਲੇ ਹੀ ਰਹਿੰਦਾ।
ਖਾਣ ਓਕੇ ਨੇ ਖਾਣ ਓਕੇ ਨੇ। ਆਹ ਦੇਖ ਲੈ
ਤੂੰ ਰੋਜ਼ ਮੰਡੀਆਂ ਦੀ ਮਹਿਰਮ ਹੈ। ਸਦਾ ਬਹਾਰ।
ਇਹ ਕਹਿੰਦੇ ਤੰਗ ਹੁੰਦੇ ਨੇ ਡੰਗਰ
ਪਿਛਾ ਨੂੰ ਹੋ ਜਾਓ ਜੀ ਚੌੜਾ ਕਰ ਲਓ ਖੜਾ ਬੱਕਰੀ ਦੇ ਉੱਤੇ ਢੇਰ ਹੋ ਜਾਣੋ ਵੀਡੀਓ ਕਿਹਨੂੰ ਬਣਾ ਕੇ ਬਚਾਵਾਂਗੇ ਗਾਹਾਂ ਚਾਨਣ ਤਾਂ ਹੋਵੇ ਮੜੀ ਜੀ ਦਿਖੇ ਤਾਂ ਸਹੀ।
ਥੋੜਾ ਪਿੱਛੇ ਨੂੰ ਰਹੋ
ਉਹ ਤੇ ਛੱਡ ਦੇ ਪੱਠ ਨੂੰ।
ਉਹ ਸਾਨੂੰ ਲਾਂਬਾ ਆਉਂਦਾ ਤਰਸੇ ਮੂਹਰੋਂ ਆਲਾ ਕਹਿੰਦਾ ਉੱਤੇ ਝੁਕ ਜਾਣਾ ਸਾਨੂੰ ਬੱਕਰੀ ਦਾ ਦੀਦੀ ਨਹੀਂ ਬਾਹਰ ਕੈਨੇਡਾ 'ਚ ਬੈਠਿਆਂ ਨੂੰ ਚੌੜਾ
ਬਾਬਾ ਇੱਧਰ ਨੂੰ ਹੋ ਜਾ। ਲਓ ਜੀ ਇਹ
ਬਾਅਦ ਚ ਦੇਖ ਲਓ ਬਾਈ YouTube ਦੇ ਉੱਤੇ ਵੀਡੀਓ। ਆ ਬਾਈ ਇਹਨੂੰ ਸਾਈਡ ਤੇ ਕਰ ਲੈ ਬਾਈ।
ਮਾਈ ਗੱਲ ਸੁਣ ਜਿਵੇਂ ਉਹ ਵਾਲੀ ਜੀ ਬਣਾਈ ਹੋਈ ਆ ਨਾ ਬਣਾ ਕੇ ਤਾਂ ਲਿਆਉਂਦੀ।
ਐਵੇਂ ਸਾਈਡ ਤੇ ਕਰ ਦੇ ਬਾਈ।
ਉਹ ਵੀ ਚੋਕ ਕੇ ਲਈ
ਉਹ ਤਾਂ ਚੋਗੀ ਕਣਤਾ ਹੈਗਾ ਉਹਦੇ ਥੱਲੇ ਚੋ ਕੇ ਤਾਂ ਲਿਆਈ ਐ ਤੂੰ ਤੂੰ ਰੋਜ਼ ਮੰਡੀਆਂ ਦੀ ਮਹਿਰ ਮੈਂ ਤੈਨੂੰ ਪਤਾ ਰੋਜ਼ ਪੱਕੀ ਵਪਾਰ ਨੇ ਤੂੰ। ਐ ਤਾਂ ਦੇਖਿਆ ਕਰ ਵੀ ਰਾਤ ਨੂੰ ਐਖੜਾ ਲਾ ਦਈਏ ਬੱਕਰੀ ਵੇਚਣ ਜੋਗੀ ਹੋ ਜੇ। ਹੁਣ ਮੈਂ ਕੀ ਤਾਂ ਇਹਨਾਂ ਨੂੰ ਕਹੂੰਗਾ ਕੀ ਤੈਨੂੰ ਕਹੂੰਗਾ।
ਜ਼ਰੂਰੀ ਆ ਤਾਂ ਸੋਹਣੀ ਸੋਹਣੀ ਲੱਗਦੀ ਆ ਥੱਲੋਂ।
ਜ਼ਰੂਰੀ ਹੈ ਨਾ? ਹਾਂ ਥੱਲਿਓਂ ਸੋਹਣੀ ਲੱਗਦੀ ਐ।
ਤੁਸੀਂ ਬੱਕਰੀ ਲੈ ਜਾਓ ਜੋ ਦੁੱਧ ਨਾ ਦੇਵੇ 3 ਕਿਲੋ।
ਮਨ ਲੱਗਦੀ ਆ ਬੰਦੇ ਤੇ
ਹਾਂ।
ਸਾਨੂੰ ਵਾਪਸ ਜਿੰਨੀ ਗਾਰੰਟੀ ਮਿਲੇ
3 ਕਿਲੋ ਦੁੱਧ
ਇੰਨਾ ਟਾਈਮ ਨਹੀਂ ਵਾਪਸ ਕਰਨ ਦਾ ਇਹ ਮੈਨੂੰ ਕਿੱਥੋਂ ਖਿੱਚੀ ਫਿਰਨਗੇ? ਇੱਕ ਦਿਨ ਨਹੀਂ ਮੈਨੂੰ ਟਾਈਮ। ਪੰਚਾਇਤਾਂ ਆਉਂਦੀਆਂ ਫਿਰਨਗੀਆਂ ਫਿਰ ਵੀ ਮਾਈ ਦੇ ਪਿੰਡ ਚੱਲੀਏ ਉਹ।
ਉਹ ਤਾਂ ਦੇਖ ਕੇ ਵੀਰੇ ਪਤਾ ਲੱਗ ਜਾਂਦਾ ਦੁੱਧ ਵਾਲੀ ਬੱਕਰੀ ਹੈ।
ਨਹੀਂ ਨਹੀਂ ਪਿੱਛੇ
ਕਿਹੜਾ ਪਿੰਡ ਆ? ਸਾਉ ਕੀ ਢਿੱਡਰੀਆਂ।
ਕਿਵੇਂ?
ਰਾਜੂ ਦਾ ਪਿੰਡ ਵੀ ਜਾਂਦਾ ਸਾਰਾ ਕੁਝ
ਉਹ ਬੜਾ ਮਾਲ ਵੇਚਿਆ ਇਹਦਾ ਮਾਈ ਦਾ ਪਰ ਇਹਨੂੰ ਇਹਨੂੰ ਨਹੀਂ ਮੱਤ ਨਹੀਂ ਆਉਂਦੀ। ਮੈਂ ਬਹੁਤ ਸਮਝਾਉਣਾ ਵੀ ਮਾਈ ਬੜੇ ਹਿਸਾਬ ਨਾਲ ਹਾਂ ਪਸੰਦ ਆ ਜੀ।
ਠੀਕ ਆ ਸਾਹਮਣੇ
ਰਹਿਣ ਦੇ ਨੂੰ ਕੀ ਹੱਥ ਨੇ ਬਸ ਐਖੜਾ ਲਾ ਕੇ ਤੜਕੇ ਨੂੰ ਦੁੱਧ ਦੇ ਦੁੱਧ। ਜੇ ਆਪਾਂ ਨੂੰ ਭਾਚ ਨੂੰ ਰਹਿਣ ਦੇ ਨੂੰ ਕੀ ਮੇਰੀਆਂ ਗੱਲਾਂ ਤੇ ਨਾ ਲੱਗ ਤੂੰ। ਮੈਂ ਤਾਂ ਸੌ ਤੋਰੇ ਮਾਰੂੰਗਾ ਤੇਰਾ ਮਾਰਾ।
ਇੱਕ ਟਾਈਮ ਇੱਕ ਟਾਈਮ ਚੋਲਿਆ ਕਰਾਂਗੇ ਫਿਰ
ਹਾਂ। ਹਾਂ।
ਪਾ ਦੇਖੋ ਨਾ ਮੈਂ ਕਿੰਨਾ ਮੰਗਿਆ
ਨਵੀਂ ਪੱਠ ਹੈ। ਅੱਠ ਦੰਦ ਹੈ। ਪੂਰੀ ਵਧੀਆ।
25000
ਲਾਈ ਮੇਮਣੀ ਕਿਹੜੀ ਹੈ ਮਾਈ?
ਮੇਮਨਾ ਸੀਗਾ
ਹਿਸਾਬ ਚ ਕਰ ਕੋਈ ਗੱਲ। ਲਵਾਂਗੇ ਇਹ ਪੱਠ ਆਪਾਂ।
ਲੈ ਮੇਮਣੀ ਆ ਸੀ
ਮੇਮਣੀ ਸੁਨੱਖੀ ਐ।
ਲੈਂਦੀ ਆ ਮੇਮਣੀ ਦਾ
ਇਹਨੇ ਕੁਆਲਿਟੀ ਵਧੀਆ ਜੈਡ ਬਲੈਕ
ਨਾ ਮੇਮਣੀ ਤਾਂ ਲੈਂਦੀ ਆ, ਪਰ ਐਖੜਾ ਨਹੀਂ ਲਾਇਆ। ਮੜੀ ਜੀ ਥੱਲੇ ਸੋਹਣੀ ਲੱਗਦੀ।
ਚਲੋ ਕੋਈ ਨਾ ਕੋਈ ਗੱਲ ਨੀ।
ਚੋਣੀ ਪਿਆ ਕਰੂ ਹੁਣ ਫਿਰ ਇੱਕ ਟਾਈਮ ਚੋਲਿਆ
ਅਹੀਂ ਚੁੰਗੀ ਜਾਂਦੀ ਰਹਿੰਦੀ ਆ ਦੁੱਧ ਚੁੰਗਦੀ ਆ ਮੇਮਣੀ ਕੋਈ ਚੱਕਰ ਨਹੀਂ ਦੁੱਧ ਦਾ।
ਚੱਲ ਵਧੀਆ ਚੁੰਗਣ
ਇਹਨੇ ਬਸ ਚੰਗਾ ਕੀ ਤੜਕੀ ਲਈ ਹੈ।
ਅਭੀ 10 ਦਿਨ ਕੀ ਹੈਗੀ ਹੈ 10 ਦਿਨ ਕੀ ਹਫਤੇ ਕੀ
ਖਾਣ ਪਰ ਲੈ ਤਲ ਜਾਵੇ ਦੇਖੇਗਾ
ਨਾ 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 ਚੰਗਾ ਹੈ ਚੰਗਾ ਹੈ।
ਚੰਗਾ ਨਹੀਂ ਰਾਜੂ ਚੰਗਾ
ਚੁੰਗਿਆ ਹੋਇਆ
ਚੰਗਾ ਖਾਣਾ ਦਾ ਓਕੇ ਆ
ਨਾ ਤਾਜੀ ਬੱਕਰੀ ਦਾ ਅੱਜ ਕੱਲ ਉਹੀ ਨਹੀਂ ਦੁੱਧ ਬਥੇਰਾ ਦਿੰਦੀ ਐ।
ਲੈ ਮਾਈ ਗੱਲ ਸੁਣ। ਬਾਵਾ ਪਾਂਚ ਹੈ ਬੱਕਰੀ ਤੇਰਾ ਕੀ ਹੈ? ਲੈ ਲੈ ਲੈ।
ਅੱਜ ਕੱਲ੍ਹ ਦਾ ਦੁੱਧ ਬਥੇਰਾ ਦਿੰਦੀ ਐ।
ਨਵੀਂ ਪੱਠ ਹੈ ਉਹ ਲਾ ਦੇ ਉਹ ਲਾ ਦੇ ਲੈ।
ਉਹ ਪਾਸ ਨੂੰ ਇਹ ਦੇਖਾ ਬਈ
ਬਾਈ ਅੱਜ ਕੱਲ੍ਹ ਦਾ ਦੁੱਧ ਆਮ ਦਿੰਦੀ ਐ ਬੱਕਰੀ।
ਹਾਂਜੀ। 18000 ਦੀ ਦਿਓ ਮਾਈ।
ਕੱਟ ਦੇ ਕੱਟ ਹਾਂ ਥੋੜਾ ਹੈ
ਹੈ? ਉਹ ਜ਼ਿਆਦੇ ਕਿੱਥੇ ਕਿ ਜਾ ਕੇ ਕਰੀਏ?
ਓਏ ਕਿਵੇਂ ਕੰਮੀ ਜਾਂਦਾ ਹਜ਼ਾਰ ਕੱਟ ਦੇ ਦੋ ਇੱਕ ਹਜ਼ਾਰ ਕੱਟ ਦੇ ਦੋ ਜਿੰਨੇ ਮੈਂ ਜਿੰਨੇ ਮੈਂ ਕਿਹਾ और 500 ਫੁੱਟ ਦੇ ਦੋ ਤੁਸੀਂ 500 ਫੁੱਟ ਦੇ ਦਿਓ ਅਸੀਂ ਤਾਂ ਕੀ ਇਹਦੇ ਪਾਈ ਪੈਣਾ ਸਾਰਾ ਜਾਇਜ਼ ਲੈ ਲਓ ਜਾਇਜ਼ ਪੈਸੇ
ਹਾਂ ਹੁਣ ਬਣੀ। 24000 ਹੋਰ ਆ ਜਾਓ ਮਾੜਾ ਜਿਹਾ 23000 ਤੇ ਆ ਗਈ ਮਾਈ। ਲੈ ਮਾਈ ਜ਼ਿਆਦੇ ਤੈਨੂੰ ਵੀ ਨਹੀਂ ਮਾਰਦਾ 20000 ਦੀ ਬੱਕਰੀ ਵੇਚਤੀ।
ਠੀਕ ਆ। ਬਹੁਤ ਵਧੀਆ
ਹੱਸ ਲੈ ਮਜ਼ਾਕ ਹਾਸੀ ਕਰ ਲਈ ਬਿੰਦ ਝੱਟ ਵੀਡੀਓ ਬਣ ਗਈ। ਤੂੰ ਸਾਡੀਆਂ ਮਾਈ ਵਰਗੀ ਐ ਰੋਜ਼ ਮੰਡੀਆਂ 'ਚ ਫਿਰਦੇ ਆਪਾਂ। ਗੁੱਸਾ ਨਾ ਕਰੀ ਸਾਡੀ ਗੱਲ ਦਾ
ਠੀਕ ਹੈ ਹੁਣ ਤਾਂ ਦੇ ਦੋ
ਨਾ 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 ਨਹੀਂ 2000 ਥੋੜਾ ਹੈ
20000 ਦੀ ਬੱਕਰੀ ਵੇਚਤੀ ਤੇਰੀ। ਹੁਣ ਅਗਲਾ ਵੀ ਨਹੀਂ ਉੱਠ ਰਿਹਾ ਕੀ ਕਰਾਂ।
ਵੀ ਇਹਦੇ ਇਹਦੇ ਮਨ 'ਚ ਵੀ ਨਹੀਂ ਲੱਗੀ ਗੱਲ ਇਹ
ਵੇ ਮਾਨ ਵਾਲੀ ਦਾ ਛੱਡ ਗੱਲ ਤੂੰ।
ਮਨ ਤਾਂ ਲੱਗੀ
ਹਾਂ।
ਲੱਗੀ ਬੱਕਰੀ ਦਾ
ਫਿਰ
ਬੱਕਰੀ ਚੰਗੀ ਆ ਬਾਈ ਬੱਕਰੀ ਚੰਗੀ ਆ
ਕੱਕੜੀ ਵਰਗੀ ਮੇਮਣੀ
ਪੱਠ ਦਾ ਨੀ ਮਾੜੀ
ਯਾਰ
ਐ ਤੈਨੂੰ ਕੀ ਪਤਾ ਨਾ ਗੱਲਾਂ ਦਾ।
ਹੈਗੀ ਪੱਠ ਦਾ ਨੀ ਮਾੜੀ
ਬਸ ਮੇਮਣੀ ਲੈ ਕੇ ਚੱਲਾਂਗੇ ਆਪਾਂ। ਕਰਦੇ ਆ ਕੱਚੀ ਪੱਕੀ।
ਬੱਕਰੀ ਚੰਗੀ ਆ
ਪੱਠ ਨੇ ਬਾਅਦ ਵਿੱਚ ਲਾ ਲਿਆ ਸਮਝ ਲੈ।
ਨਾ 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 ਨਾ। ਮੈਂ ਮਾਈ ਉਰਾਂ ਕਰੀ ਹੱਥ ਬਸ ਵੇਚਤੀ।
ਮੋੜੀ ਨਾ ਮਾਈ ਹੁਣ ਤੂੰ ਵੀ ਹੋ ਗਈ ਹੋ ਗਈ
21000 ਦੀ ਹੋ ਗਈ। ਨਾ ਬਸ
ਹੋ ਗਈ ਹੋ ਗਈ
ਹੋ ਗਈ ਹੋ ਗਈ ਹੋ ਗਈ ਹੁਣ ਨਾ ਮੈਂ
ਹੈ ਹੈ?
ਘੱਟ ਘੱਟ ਹੈ
ਨਾ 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 ਇਹ
ਛੱਡ ਦੇ।
ਕੱਟ ਨਹੀਂ
ਨਹੀਂ ਰਹਿਣ ਇਹ ਰਹਿਣ ਦੇ 21000 ਰੁਪਏ
ਮੇਮਨਾ ਇਹ ਨਾ।
ਫੜ ਜਾ।
ਲਾ
ਜਾਂ 200 ਹੋਰ ਪਾਤਾ ਛੱਡ ਦੇ।
ਚੱਲ ਹੋ ਗਈ ਹੋ ਗਈ ਠੀਕ ਆ
ਚੱਕ ਓਏ ਫੜ ਕੰਨ ਫੜ ਕੰਨ।
ਚੰਗੀ ਗੱਲ ਨਾ ਕਰੋ ਫੜ ਲਾ ਫੜ
ਚੱਕ।
ਚੰਗੀ ਆ ਬੱਕਰੀ
21200 ਰੁਪਏ ਦਾ ਸੌਦਾ ਹੋ ਗਿਆ ਜੀ
ਚੰਗੀ ਆ ਚੰਗੀ ਆ ਤੂੰ ਹੁਣ ਤੋਰ ਮਾੜੀ ਪਿੱਛੋਂ ਬੱਕਰੀ ਦੇਖ ਮਾੜੀ
ਬੱਚਾ ਬੱਚਾ
20000 1200 ਦੀ। ਕਿਉਂ ਜੀ?
20000 1200 ਰੁਪਏ ਦੀ ਲੋ ਬਾਈ 20000
ਹਾਂ 20000 1200
20200 ਦੀ ਹੋ ਗਈ
1200 ਰੁਪਏ ਦੀ ਬੱਕਰੀ
ਪੱਟਾ ਛੱਡ ਦੇ ਮਾੜਾ ਜਿਹਾ
1200 ਦੀ
1200 ਦੀ ਮਾਈ। ਵੀਡੀਓ ਬਣਾ ਲਓ ਬਈ ਮਾਈ ਦੀ ਬੱਕਰੀ।
ਲਓ ਜੀ 21200
ਪਿੱਛੇ ਨੂੰ ਜੇ ਮਾਈ।
ਬੱਕਰੀ ਦਿਖਾ ਦੇ ਬਈ 20000
ਸੌਦਾ ਹੋ ਗਿਆ ਜੀ
ਸਸਤੀ ਤਾਂ ਨਹੀਂ।
ਇੱਥੇ
ਨਹੀਂ ਠੀਕ ਹੈ
ਨਾ ਜੇ ਸਸਤੀ ਹੈ ਤਾਂ ਐ ਕਹਦੀ ਵੀ ਰਾਜੂ ਤਾਂ ਗਲਤ ਕਰਤਾ ਕੰਮ।
ਪਾਠਾ ਵੇ ਹਾਂ
ਨਾ ਸਸਤੀ ਨਾ ਮਹਿੰਗੀ ਹੈ ਠੀਕ ਹੈ
ਠੀਕ ਵੀ
ਖੁਸ਼ ਹੈ?
ਹਾਂਜੀ
ਲਿਓ ਜੀ ਰੁਪਈਏ ਦਿਓ। ਕਿਉਂ ਲਾਣੇਦਾਰ ਮਹਿੰਗੀ ਤਾਂ ਨਹੀਂ?
ਖੜਾ ਵਾ
ਬੰਦਾ ਜੀ
ਚਲੋ ਸਾਈ ਦੇ ਦੋ ਹੁਣ
ਹਾਂ ਸਾਈ ਦਿਓ ਜੀ। ਲੈ ਮਾਈ ਬੰਦੇ ਉੱਥੇ ਪੱਕੀ ਸਾਈ ਦਿੰਦੇ ਆ ਤੈਨੂੰ।
ਸਾਈ ਬਾਕੀ
ਆਹ ਸਾਈ ਸਾਨੂੰ ਦਿਓ।
ਲੈ ਬਈ
ਵਧੀਆ ਵੀਰੇ ਐਸੀ ਦੇ ਦਾਂਗੇ ਲਓ ਬਾਈ ਨੇ ਸਾਈ
ਆ ਗਏ।
21200 ਰੁਪਏ ਦੀ ਬੱਕਰੀ।
ਦੇਤੀ।
ਪੈਸੇ
ਆਪਾਂ ਹੋਰ ਲੈ ਲਈਏ ਫਿਰ ਪੈਸੇ ਦੇ ਦਾਂਗੇ
500 ਸਾਈ ਆ ਗਈ ਇਹ ਬੱਕਰੀ ਸਾਡੀ ਉਹ ਦੂਈ ਵੀ ਦਿਖਾਓ
1200 ਰੁਪਏ ਸੌਦਾ ਹੋ ਗਿਆ।
ਕੱਟ ਦੇ।
ਦੂਸਰੀ ਵੀ ਲੈ
ਇਹਨੂੰ ਬੰਦ ਦੋ ਮਾਈ
ਲੈ ਦੂਸਰੀ ਵੀ ਦਿਖਾਣਾ ਹੁਣ ਦੂਸਰੀ।
ਇਹਨੂੰ ਬੰਨੋ ਜੀ
ਆ ਬੇਟਾ ਬੰਦ
ਹੈ
ਇੱਧਰ ਬੰਨ ਦੇ ਹਰਵਿੰਦਰ।
ਬੰਦ।
ਮਾਈ ਬੰਦ ਦੇ ਉਧਰ ਉਹ ਚਲੋ ਗੱਲਾਂ ਬਾਤਾਂ ਵੀ ਕਰਨੀਆਂ ਨੇ ਸਾਬਤ ਸੌਦਾ ਵੀ ਕਰਨਾ ਹੈ। ਕੁਛ ਮਾਈ ਨੂੰ ਥੱਲੇ ਲਾਇਆ ਕੁਛ ਬਾਈ ਨੂੰ ਚਾੜਿਆ ਪਰਾਂ ਨੂੰ ਕਰੋ ਮਾਈ ਚੌੜਾ ਕਰ ਲੋ ਖੜਾ।
ਕਰਨਾ ਹੁਣ।